ਚਿੱਟਾ ਵੇਚਣ ਤੋਂ ਰੋਕਣਾ ਪਿਆ ਮਹਿੰਗਾ, ਬਦਮਾਸ਼ਾਂ ਦੇ ਵੱਲੋਂ ਘਰਾਂ ਨੂੰ ਲਗਾਈ ਗਈ ਅੱਗ, ਕਈ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ। ਮਾਮਲਾ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ, ਜਿੱਥੇ ਕਿ ਬੀਤੀ ਰਾਤ ਕੁਝ ਬਦਮਾਸ਼ਾਂ ਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਅੱਧਾ ਦਰਜਨ ਤੋਂ ਵੱਧ ਘਰਾਂ ਦੇ ਵਿੱਚ ਜਿੱਥੇ ਅੱਗ ਲਗਾ ਦਿੱਤੀ ਗਈ, ਉੱਥੇ ਹੀ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਹੈ। ਲੋਕਾਂ ਦਾ ਕਸੂਰ ਸਿਰਫ ਇੰਨਾ ਸੀ ਕਿ ਇਹਨਾਂ ਵੱਲੋਂ ਉਕਤ ਲੋਕਾਂ ਨੂੰ ਚਿੱਟਾ ਆਦਿ ਵੇਚਣ ਤੋਂ ਰੋਕਿਆ ਗਿਆ ਸੀ, ਜਿਸ ਦੇ ਚੱਲਦੇ ਤੈਸ਼ ਦੇ ਵਿੱਚ ਆਏ ਬਦਮਾਸ਼ਾਂ ਦੇ ਵੱਲੋਂ ਜਿੱਥੇ ਲੋਕਾਂ ਦੀ ਕੁੱਟਮਾਰ ਕੀਤੀ ਗਈ, ਉੱਥੇ ਘਰਾਂ ਨੂੰ ਵੀ ਅੱਗ ਲਗਾ ਦਿੱਤੀ ਗਈ। ਉੱਥੇ ਇਸ ਮਾਮਲੇ ਨੂੰ ਲੈ ਕੇ ਥਾਣਾ ਨਈਆਂਵਾਲਾ ਵਿਖੇ ਮੁਕੱਦਮਾ ਦਰਜ ਕਰਕੇ ਜਾਂਚ ਪੜਤਾਲ ਆਰੰਭੀ ਗਈ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਦਲੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਬਾਈ ਜੀ?
ਪਿੰਡ ਦਾਨ ਸਿੰਘ ਵਾਲਾ ਜੀ।
ਬਾਈ ਜੀ, ਇਹ ਕੀ ਗੱਲ ਹੋਈ ਹੈਗੀ ਹੈ ਜਿਹੜੀ ਲੜਾਈ ਹੋਈ ਹੈ ਜੀ?
ਇਹ ਬਈ ਚਿੱਟੇ ਦਾ ਰੌਲਾ, ਚਿੱਟਾ ਬੰਦ ਕਰਾਉਣਾ ਚਾਹੁੰਦੇ ਆ, ਉਹ ਮੁੰਡਾ ਵੇਚਦਾ, ਠੀਕ ਹੈ, ਉਹੀ ਰੌਲਾ ਜੀ ਬਈ, ਉਹਨੇ ਸੱਟਾਂ ਸੁੱਟਾਂ ਮਾਰੀਆਂ ਸਾਡੇ।
ਉਹ ਕੌਣ ਹੈ ਜਿਨ੍ਹਾਂ ਨਾਲ ਤੁਹਾਡੀ ਲੜਾਈ ਹੋਈ ਹੈ ਜੀ?
ਉਹ ਸਾਡੇ ਪਿੰਡ ਦਾ ਹੀ ਮੁੰਡਾ ਹੈਗਾ ਬਈ, ਤੇ ਬਾਹਰੋਂ ਮੰਡੀਰ ਲਿਆ ਕੇ ਬੁਲਾ ਕੇ ਉਹਨੇ ਸਾਨੂੰ ਸੱਟਾਂ ਸੁੱਟਾਂ ਮਾਰ ਦਿੱਤੀਆਂ, ਘਰੇ ਅੱਗ ਉੱਗ ਲਵਾ ਦਿੱਤੀ।
ਘਰ ਨੂੰ ਵੀ ਕੋਈ ਨੁਕਸਾਨ ਪਹੁੰਚਾਇਆ ਗਿਆ ਹੈ?
ਹਾਂ, ਘਰ ਨੂੰ ਬਈ ਸਾਰਾ ਕੁਛ ਘਰੇ ਮਚਾ ਤਾ ਜੀ, ਜਿਹੜਾ ਸੀਗਾ।
ਘਰ ਮਚਾ ਤੇ ਸੱਤ ਜੀ ਸਾਰੇ।
ਘਰ ਸੱਤ ਮਚਾ ਤੇ ਜੀ।
ਹਾਂਜੀ, ਕੀ ਨਾਮ ਹੈ ਬਾਈ ਜੀ?
ਕੇਵਲ ਸਿੰਘ ਜੀ।
ਬਾਈ ਜੀ, ਕੀ- ਜਿਹੜੀ ਇਹ ਲੜਾਈ ਹੋਈ ਹੈ, ਕੀ ਕਾਰਨ ਹੋਇਆ ਇਹ?
ਇਹ ਵੀਰੇ ਚਿੱਟੇ ਦਾ ਹੀ ਕੰਮ ਸੀਗਾ। ਉਹ ਕਿਸ ਮੁੰਡੇ ਨੇ ਕਹਿਤਾ ਵੀ ਯਾਰ ਐਂ ਕਰਕੇ ਵੀ ਚਿੱਟਾ ਨਾ ਤੂੰ ਆਹ ਕਰ। ਆਹ ਗੱਲ ਤੇ ਅੱਜ ਪੰਜ ਦਿਨ ਹੋ ਗਏ ਜੀ ਸਾਨੂੰ, ਅਸੀਂ ਅੱਖ ਨਹੀਂ ਮੀਚ ਕੇ ਵੇਖੀ, ਸਾਨੂੰ ਹੀ ਪਤਾ ਜਿਹੜਾ ਸਾਡੇ ਮੂੰਹ ਨਾਲ ਹੋਈ ਜਾਂਦੀ ਹੈ। ਸਾਡੇ ਸੱਤ ਘਰ ਸੀ, ਸੱਤੇ ਘਰ ਸਾਡੇ ਸਾੜ ਕੇ ਸਵਾਹ ਬਣਾ ਤੇ, ਛੱਤਾਂ ਨੂੰ ਅੱਗ ਲਾਤੀ, ਪੇਟੀਆਂ 'ਚ ਤੇਲ ਪਾ ਪਾ ਕੇ, ਬੈੱਡਾਂ 'ਤੇ ਤੇਲ ਪਾ ਪਾ, ਵਹੀਕਲ ਸੀਗਾ ਸਾਡੇ ਕੋਲੇ ਮੋਟਰਸਾਈਕਲ, ਉਹ ਵੀ ਸਾਰਾ ਭੰਨਤਾ, ਅੱਗ ਉਹਨੂੰ ਲਾਤੀ ਪਾ ਕੇ ਪੈਟਰੋਲ, ਤੇ ਬਾਹਰੋਂ ਸੱਦ ਕੇ ਮੰਡੀਰ ਆਹ ਮੁੰਡਿਆਂ ਦੇ ਸੱਟਾਂ ਮਰਵਾ ਦਿੱਤੀਆਂ, ਸਿਰ ਪੜਵਾ ਵੜ ਤੇ ਸਾਰੇ ਦੇ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਰੂਪ ਸਿੰਘ।
ਬਾਈ ਜੀ, ਲੜਾਈ ਹੋਣ ਦਾ ਕੀ ਕਾਰਨ ਹੈ?
ਇਹ ਲੜਾਈ ਹੋਣ ਦਾ ਕਾਰਨ ਹੈ ਜੀ, ਮੇਰਾ ਭਾਈ ਜਸਪ੍ਰੀਤ ਸੀ, ਉਹ ਕੰਮ ਤੋਂ ਆ ਕੇ ਦੁਕਾਨ ਦੇ ਨੇੜੇ ਸੌਦਾ ਪੱਤਾ ਲੈਣ ਗਿਆ ਸੀਗਾ ਜੀ, ਅਤੇ ਉਹ ਪਹਿਲਾਂ ਕਿਤੇ ਉਹਨੇ ਉਹਨਾਂ ਨੂੰ ਆਖਿਆ ਉਖਿਆ ਹੋਇਆ ਸੀਗਾ, ਉਹ ਇਹਨੂੰ ਉੱਥੇ ਮਾਰਨ ਪੈ ਗਏ। ਮੈਂ ਸ਼ਾਮ ਨੂੰ ਕੰਮ ਤੋਂ ਆ ਕੇ ਖੜ੍ਹਾ ਸੀ, ਮੈਂ ਵੇਖਿਆ ਵੀ ਆਹ ਕੀ ਬਣ ਗਿਆ।
ਬਾਈ ਜੀ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ ਤੁਹਾਡਿਆਂ ਦਾ?
ਘਰਾਂ ਦਾ ਜੀ ਤੁਸੀਂ ਪੂਰਾ ਉਹਨਾਂ ਨੇ ਕੱਖ ਨਹੀਂ ਛੱਡਿਆ ਜੀ। ਸਾਡਾ ਜਿੰਨਾ ਪੈਸਾ ਟਕਾ ਪਿਆ ਸੀ, ਸਿਉਣਾ ਪਿਆ ਸੀ ਘਰੇ, ਪਸ਼ੂ ਡੰਗਰ ਸਾਰੇ, ਸਿਲੰਡਰ ਸੱਪੇ, ਪੇਟੀਆਂ ਪੂਟੀਆਂ ਅੱਗ ਲਾ ਤੀ, ਮੰਜੇ ਤੋੜਤੇ, ਕੁਛ ਕੱਖ ਨਹੀਂ ਛੱਡਿਆ ਬਸ।
ਹਾਂਜੀ। ਸੀ ਕੌਣ ਬੰਦੇ ਉਹ?
ਸੀ ਉੱਥੋਂ ਸਾਡੇ ਘਰਾਂ ਚੋਂ ਹੀ ਆ ਜੀ ਬਸ। ਬਦਮਾਸ਼ ਜਿਹੜੀ ਗੱਲ ਆ, ਮੰਨ ਕੇ ਚਲੋ ਵੀ ਜਿਵੇਂ ਕਹਿੰਦਾ ਬਦਮਾਸ਼ੀ, ਬਦਮਾਸ਼ੀ ਬਸ ਬਦਮਾਸ਼। ਘੱਟੋ ਘੱਟ ਤਿੰਨ ਚਾਰ ਸੌ ਢਾਈ ਸੌ ਬੰਦਾ ਸੱਦ ਕੇ ਬਾਹਰੋਂ ਫੇਰ ਇਹ ਕੰਮ ਕਰਵਾਇਆ ਉਹ ਬੰਦੇ ਨੇ।
ਜੀ ਜੀ
ਇਹ ਜੀ ਆਈਂ ਬਸ ਕਹਿਤਾ ਜੀ ਵੀ ਚਿੱਟਾ ਤੁਸੀਂ ਬਾਹਰੇ ਜਾ ਕੇ ਵੇਚ ਲਓ, ਉਹ ਮੁੰਡਾ ਚਿੱਟਾ ਬੋਲਦਾ ਵੇਚਦਾ ਜੀ। ਬਸ ਇਹੀ ਗੱਲ ਕਹੀ ਹੈ ਵੀ ਚਿੱਟਾ ਬਾਹਰੇ ਵੇਚ ਲਾ। ਉਹ ਕਹਿੰਦਾ ਵੀ ਤੂੰ ਮੈਨੂੰ ਇਹ ਗੱਲ ਕਿਉਂ ਕਹਿਣਾ ਗਾ ਵੀ ਚਿੱਟਾ ਬਾਹਰੇ ਵੇਚ ਲਾ, ਬਸ ਇੱਦਾਂ ਹੀ ਖਿਲਾਫ ਹੋ
ਭੈਣੇ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ?
ਘਰਾਂ ਦਾ ਸਾਰਾ ਹੀ ਨੁਕਸਾਨ ਆ ਜੀ, ਘਰਾਂ ਦਾ ਛੱਡਿਆ ਹੀ ਕੁਛ ਨਹੀਂ, ਬਸ ਇਹਨਾਂ ਦੇ ਜਿਹੜੇ ਕੱਪੜੇ ਪਾਏ ਜੀ ਉਹੀ ਹੈ ਇਹਨਾਂ ਦੇ।
ਨਈਆਂ ਵਾਲਾ ਵਿਖੇ ਇਤਲਾਹ ਅ, ਪ੍ਰਾਪਤ ਹੋਈ ਸੀਗੀ ਕੱਲ ਪਿੰਡ ਦਾਨ ਸਿੰਘ ਵਾਲਾ ਵਿਖੇ ਜਸਪ੍ਰੀਤ ਸਿੰਘ ਤੇ ਹਰਵਿੰਦਰ ਸਿੰਘ ਦਾ ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਝਗੜਾ ਹੋਇਆ ਸੀਗਾ, ਜਿਹਦੇ ਵਿੱਚ ਹਰਵਿੰਦਰ ਸਿੰਘ ਦੇ ਥੋੜੀ ਬਹੁਤੀ ਸੱਟਾਂ ਲੱਗੀਆਂ ਸੀ, ਪਰੰਤੂ ਕੋਈ ਹਸਪਤਾਲ ਵਗੈਰਾ ਦਾਖਲ ਨਹੀਂ ਹੋਇਆ ਸੀਗਾ। ਪਰੰਤੂ ਹਰਵਿੰਦਰ ਸਿੰਘ ਨੇ ਰਾਤ ਨੂੰ ਆਪਣੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਹੋਰ ਜਿਹੜੇ ਜਸਪ੍ਰੀਤ ਦੇ ਸਕੇ ਸੰਬੰਧੀ ਸੀਗੇ, ਪਿੰਡ ਦੇ ਵਿੱਚ ਹੀ ਰਹਿੰਦੇ ਸੀ, ਉਹਨਾਂ ਦੇ ਘਰ ਤੇ ਹਮਲਾ ਕੀਤਾ। ਉਹਨਾਂ ਬਗੈਰ ਉਹਨਾਂ ਵੱਲੋਂ ਅ, ਅੱਗ ਵਗੈਰਾ ਵੀ ਲਗਾਈ ਗਈ ਹੈ ਉਹਨਾਂ ਦੇ ਘਰ ਨੂੰ, ਤੇ ਜਿਸ ਦੇ ਸੰਬੰਧ ਵਿੱਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਤਫਤੀਸ਼ ਦੇ ਵਿੱਚ ਜੋ ਵੀ ਆਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊ। ਸਰ, ਕਿੰਨੇ ਘਰਾਂ